ਸਤਿ ਸ੍ਰੀ ਅਕਾਲ। ਬਹਿ ਜਾਓ ਸੰਗਤ ਜੀ, ਬਹਿ ਜਾਓ। ਪੰਜਾਬ ਦਾ ਦਰਦ ਲੈ ਕੇ, ਪੰਜਾਬ ਦੇ ਪਾਣੀਆਂ ਦਾ ਦਰਦ ਲੈ ਕੇ, ਅੱਜ ਪੰਜਾਬ ਦੇ ਉੱਪਰਲੇ ਦਰਿਆ ਵੀ ਗੰਧਲੇ ਹੋ ਰਹੇ ਨੇ ਤੇ ਪੰਜਾਬ ਦੇ ਹੇਠਲੇ ਪਾਣੀ ਵੀ ਗੰਧਲੇ ਹੋ ਰਹੇ ਨੇ। ਸੋ ਉਹਨਾਂ ਦਾ ਦਰਦ ਲੈ ਕੇ ਦਰੀਆਂ ਤੇ ਬੈਠੇ ਜਿੰਨੇ ਵੀ ਸਾਡੇ ਬਜ਼ੁਰਗ ਨੇ, ਅੱਜ ਸਾਡੇ ਅਤੀ ਸਤਿਕਾਰਯੋਗ ਬਾਬਾ ਜੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਜਿਨ੍ਹਾਂ ਦਾ ਸਿੱਖ ਜਗਤ ਦੇ ਵਿੱਚ, ਦੁਨੀਆ ਦੇ ਵਿੱਚ ਇਸ ਗੱਲੋਂ ਸਤਿਕਾਰ ਹੈ ਵੀ ਜਿਹੜੀ ਕਾਲੀ ਵੇਈ ਬਾਬੇ ਨਾਨਕ ਵਾਲੀ, ਉਹ ਇਹਨਾਂ ਨੇ ਪਵਿੱਤਰ ਕੀਤੀ ਹੈ। ਸੋ ਇਹਨਾਂ ਤੇ ਅਸੀਂ ਬੜੀਆਂ ਆਸਾਂ ਨੇ। ਬਾਬਾ ਜੀ ਦੇ ਧਿਆਨ ਦੇ ਵਿੱਚ ਸਾਰਾ ਕੁਝ ਆ ਗਿਆ। ਬਾਬਾ ਜੀ ਨੇ ਮੋਟਰਾਂ ਚੱਲਦੀਆਂ ਵੇਖ ਲਈਆਂ, ਗੁਰਦੁਆਰੇ ਦਾ ਪਾਣੀ ਵੇਖ ਲਿਆ, ਮਾਈਨਿੰਗ, ਨਜਾਇਜ਼ ਮਾਈਨਿੰਗ ਹੁੰਦੀ ਵੇਖ ਲਈ। ਪਰ ਬਾਬਾ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ, ਬਾਬਾ ਜੀ, ਤੁਹਾਡੇ ਤੋਂ ਪਹਿਲਾਂ ਵੀ ਸੈਂਪਲ ਭਰੇ ਗਏ ਤਿੰਨ ਚਾਰ ਵਾਰ, ਪਰ ਕੋਈ ਰਿਜ਼ਲਟ ਨਹੀਂ ਆਇਆ। ਐਸਡੀਐਮ ਸਾਹਿਬ ਇੱਥੇ ਨੇ, ਪ੍ਰਸ਼ਾਸਨ ਸਾਰਾ ਇੱਥੇ ਆ, ਐਮਐਲਏ ਸਾਹਿਬ ਹਲਕੇ ਦੇ ਆਏ, ਉਦੋਂ ਵੀ ਸੈਂਪਲ ਭਰੇ ਗਏ। ਬਾਬਾ ਜੀ, ਭਰਨ ਵਾਲੇ ਵੀ ਉਹੀ ਪੋਲਿਊਸ਼ਨ ਬੋਰਡ ਵਾਲੇ ਜਿਹੜੇ ਕਲੀਨ ਚਿੱਟ ਦਿੰਦੇ ਰਹੇ ਨੇ। ਅੱਜ ਤੁਸੀਂ ਆਏ, ਅੱਜ ਫਿਰ ਸੈਂਪਲਿੰਗ ਹੋਈ। ਇਹ ਨਾ ਹੋਵੇ ਬਾਬਾ ਜੀ, 92 ਐਮਐਲਏ ਨੇ, ਬੜੇ ਮੰਤਰੀ ਨੇ, ਰਾਜ ਸਭਾ ਮੈਂਬਰ ਨੇ, ਹਰ ਵਾਰ ਸੈਂਪਲ ਹੀ ਨਾ ਭਰੇ ਜਾਣ, ਸਾਨੂੰ ਉਹਨਾਂ ਦੇ ਰਿਜ਼ਲਟ ਚਾਹੀਦੇ ਨੇ। ਤੁਹਾਡੇ ਤੋਂ ਬੜੀਆਂ ਆਸਾਂ ਨੇ, ਕਿਉਂਕਿ ਤੁਸੀਂ ਇਹ ਕੰਮ ਕਰਕੇ ਵਿਖਾਏ ਹੋਏ ਨੇ, ਤਾਂ ਤੁਹਾਡੇ ਤੇ ਆਸਾਂ ਨੇ। ਬਾਬਾ ਜੀ, ਆਹ 42 ਪਿੰਡ ਮਤਾ ਪਾ ਕੇ ਬੈਠੇ ਨੇ, 42 ਪਿੰਡ ਇਸ ਬਿਮਾਰੀ ਤੋਂ ਪ੍ਰਭਾਵਿਤ ਨੇ। ਇਹ 42 ਪਿੰਡ ਲੋਕ ਇਹਨੂੰ ਸ਼ਰਾਬ ਦੀ ਫੈਕਟਰੀ ਨਹੀਂ, ਇਹਨੂੰ ਕੈਂਸਰ ਦੀ ਫੈਕਟਰੀ ਕਹਿ ਰਹੇ ਨੇ, ਜ਼ਹਿਰ ਦੀ ਫੈਕਟਰੀ ਕਹਿ ਰਹੇ ਨੇ। ਘਰਾਂ ਦੇ ਵਿੱਚ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਆ ਗਈਆਂ। ਆਸ਼ਾ ਵਰਕਰ ਦੇ ਨਾਲ ਗੱਲ ਹੋਈ ਬਾਬਾ ਜੀ, ਉਹਨੇ ਕਿਹਾ ਵੀ 2.5 ਸਾਲ ਤੋਂ ਬੱਚਾ ਕੋਈ ਪੈਦਾ ਨਹੀਂ ਹੋ ਰਿਹਾ, ਮੇਰੇ ਹੱਥੀਂ 300 ਕੇਸ ਖਰਾਬ ਹੋ ਗਏ, ਜੇ ਦੋ ਤਿੰਨ ਬੱਚੇ ਪੈਦਾ ਹੋਏ ਤੇ ਅਪੰਗ ਪੈਦਾ ਹੋਏ। ਸੋ ਪਾਣੀ ਅੱਜ ਬਹੁਤ ਜ਼ਿਆਦਾ ਗੰਧਲਾ। ਬਾਬਾ ਜੀ, ਤੁਸੀਂ ਉੱਪਰਲੇ ਦਰਿਆ ਸਾਫ਼ ਕੀਤੇ ਨੇ, ਇਹਦੇ ਅੰਦਰ ਕੋਈ ਸ਼ੱਕ ਨਹੀਂ। ਉੱਪਰਲੇ ਦਰਿਆ ਨੂੰ ਟ੍ਰੀਟਮੈਂਟ ਪਲਾਂਟਾਂ ਦੇ ਨਾਲ ਠੀਕ ਕੀਤਾ ਜਾ ਸਕਦਾ, ਧਰਤੀ ਦੇ ਪਾਣੀ ਨੂੰ ਕਿਹੜਾ ਟ੍ਰੀਟਮੈਂਟ ਪਲਾਂਟ ਲਾਵਾਂਗੇ? ਸੋ ਇਹ ਫੈਕਟਰੀਆਂ ਜ਼ਿੰਮੇਵਾਰ ਨੇ। ਜੇ ਬੁੱਢੇ ਨਾਲੇ ਦੀ ਗੱਲ ਕਰੀਏ, ਤੁਸੀਂ ਉਹਦੀ ਵੀ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਉਹਨੂੰ ਵੀ ਸਾਫ਼ ਕਰਾਂਗੇ, ਸਤਲੁਜ ਤੇ ਬਿਆਸ ਦਰਿਆ ਨੂੰ। ਸੋ ਤੁਹਾਡਾ ਧੰਨਵਾਦ ਹੈ। ਉਹਨਾਂ ਨੂੰ ਵੀ ਫੈਕਟਰੀਆਂ ਗੰਧਲਾ ਕਰ ਰਹੀਆਂ। ਪਿਛਲੇ ਦਿਨਾਂ ਦੇ ਅੰਦਰ ਕਰੋਨਾ ਟਾਈਮ ਦੇ ਵਿੱਚ ਫੈਕਟਰੀਆਂ ਬੰਦ ਹੋ ਗਈਆਂ, ਵਾਤਾਵਰਣ ਸ਼ੁੱਧ ਹੋ ਗਿਆ, ਧਰਤੀ ਸ਼ੁੱਧ ਹੋ ਗਈ, ਪਾਣੀ ਸ਼ੁੱਧ ਹੋ ਗਿਆ। ਸੋ ਬਾਬਾ ਜੀ, ਤੁਹਾਡੇ ਤੋਂ ਬੜੀਆਂ ਆਸਾਂ ਨੇ ਇਸ ਸੰਗਤ ਨੂੰ, ਕਿਉਂਕਿ ਤੁਸੀਂ ਰੱਬੀ ਬਾਣਾ ਪਾਇਆ, ਤੁਸੀਂ ਇਹ ਸਰਕਾਰ ਦਾ ਹਿੱਸਾ ਹੋ। ਤੁਹਾਡੇ ਤੋਂ ਬੜੀਆਂ ਆਸਾਂ ਨੇ। ਤੁਹਾਡੇ ਤੋਂ ਪਹਿਲਾਂ ਬੜੇ ਆਏ, ਪਰ ਗੋਮਲੋਂ ਤੋਂ ਮਿੱਟੀ ਝਾੜ ਕੇ ਚਲੇ ਗਏ, ਪਰ ਤੁਹਾਡੇ ਤੇ ਆਸਾਂ ਨੇ। ਜੇ ਤੁਸੀਂ ਬਾਬੇ ਨਾਨਕ ਦੀ ਵੇਈ ਨੂੰ ਸਾਫ਼ ਕੀਤਾ ਹੈ, ਤੇ ਹੇਠਲਾ ਪਾਣੀ ਵੀ ਬਾਬੇ ਨਾਨਕ ਦਾ ਹੀ ਹੈ। ਉਹਨਾਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਸੋ ਤੁਹਾਡੇ ਤੋਂ ਬੜੀਆਂ ਪੁਰਖ, ਸੋ ਬਹੁਤ ਆਸਾਂ ਨੇ।
ਇਹ ਸਾਡੇ ਮਸਲੇ ਨੂੰ ਹੱਲ ਕਰਨਗੇ, ਇਹ ਜ਼ਹਿਰ ਦੀ ਫੈਕਟਰੀ ਨੂੰ ਬੰਦ ਕਰਨਗੇ। ਸੋ ਬੇਨਤੀ ਹੈ ਬਾਬਾ ਜੀ ਆਪਣੇ ਕੀਮਤੀ ਸ਼ਬਦ ਸੰਗਤ ਦੇ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।